ਮੈਂ ਸਿੰਦਰ ਸਿੰਘ ਚਤਾਲਾ ਸੂਬਾ ਕਮੇਟੀ ਮੈਂਬਰ ਹਾਂ ਜਿਹੜੀ ਅੱਜ ਦੀ ਮੀਟਿੰਗ ਹੋਈ ਇਹ ਕਿਹੜੇ ਸੰਬੰਧ ਰੱਖੀ ਜੀ ਅੱਜ ਮੀਟਿੰਗ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਸੱਤਾ ਜਨਨ ਦੀ ਮੀਟਿੰਗ ਭਾਈ ਮੰਝ ਸਾਹਿਬ ਦੇ ਗੁਰਦੁਆਰਾ ਵਿੱਚ ਰੱਖੀ ਗਈ ਹੈ ਜਿਹਦੇ ਵਿੱਚ ਜੋਨਾਂ ਦੀਆਂ ਪੋਰ ਕਮੇਟੀਾਂ ਸਦੀਆਂ ਗਈਆਂ ਹਲਕੇ ਵਿਚਾਰ ਚਰਚਾ ਹੋਈ ਹੈ ਏਜੰਡੇ ਦੇ ਉੱਤੇ ਜੱਫੇ ਬੰਦਰ ਘਾਂਚੀ ਦੇ ਉੱਤੇ 22 ਤਰੀਕ ਨੂੰ ਸ਼ੰਭੂ ਬਾਗੜ ਤੇ ਬਹੁਤ ਵੱਡਾ ਕੱਟ ਲੱਖਾਂ ਦੇ ਹਿਸਾਬ ਨਾਲ ਕਰਾਂਗੇ ਜਿਹਦੇ ਵਿੱਚ ਬੀਬੀਾਂ ਬੱਚੇ ਬਜ਼ੁਰਗ ਜਾਨਗੇ ਦੇ ਇਹ ਜੋ ਇਹਨਾਂ ਜੌਨਾਂ ਦੇ ਵਿਚਾਰ ਲਵਾਇਆ ਵੀ ਵੱਡੀ ਗਿਣਤੀ ਬਸਾ ਲੈ ਕੇ ਹੀ ਸ਼ੰਭੂ ਬਾਰਡਰ ਤੇ ਬਾਈ ਤਰੀਕ ਨੂੰ ਪਹੁੰਚਾਂਗੇ ਇਹਦੇ ਨਾਲ ਹੀ ਦੋ ਲੜਕੇ ਜਿਹੜੇ ਹਰਿਆਣੇ ਦੇ ਤਿੰਨ ਲਗਾਤਾਰ ਲੰਮੇ ਸਮੇਂ ਤੋਂ ਬੰਦਿਆ ਉਹਨਾਂ ਨੂੰ ਛਡਾਉਣ ਵਾਸਤੇ ਵੀ ਅਸੀਂ ਲਗਾਤਾਰ ਆਪਣੀ ਜੀਦ ਰੋ ਬਣਾ ਰਹੇ ਆ ਕਿ ਉਹ ਲੜਕੇ ਵੀ ਛੁਡਾਏ ਜਾਣ ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਆ ਥੋੜੀ ਪਈ ਹੈ ਇਹਦੇ ਵਿੱਚ ਸ਼ੰਭੂ ਮੋਰਚੇ ਤੇ ਲੰਗਰ ਚਲਾਉਣ ਵਾਸਤੇ ਹਰ ਪਿੰਡ ਦੇ ਵਿੱਚੋਂ 5-5 ਬੋਰੀਆਂ ਕਣਕ ਉਹ ਇਕੱਠੀ ਕਰਨੀਆਂ ਕਾਫੀ ਕਣਕ ਤਾਂ ਇਕੱਠੀ ਕਰ ਲਈ ਐ ਜੋ ਉਹਨਾਂ ਨੇ ਬਾਕੀ ਜਿਹੜੀ ਕਣਕ ਅਧੂਰੀ ਆ ਉਹ ਕਰ ਲੈਣਗੇ ਫੰਡ ਇਕੱਠਾ ਕਰਨਾ ਕਿਉਂਕਿ ਅਸੀਂ ਐਲਾਨ ਕੀਤਾ ਵੀ ਇਹ ਮੋਰਚਾ ਲੰਬਾ ਚੱਲੇਗਾ ਚੋਣਾ ਹੋ ਵੀ ਜਾਣ ਚੋਣਾ ਤੋਂ ਬਾਅਦ ਕੋਈ ਵੀ ਸਰਕਾਰ ਬਣਦੀ ਆ ਉਤੋਂ ਬਾਅਦ ਵੀ ਇਹ ਮੋਰਚਾ ਲੰਬਾ ਚੱਲੇਗਾ ਜਿੰਨਾ ਚਿਰ ਕਿਸਾਨਾਂ ਦੀਆਂ 12 ਮੰਗਾਂ ਐਮਐਸਪੀ ਸਵੇਤ ਵਿਜੇ ਮਿਸ਼ਰਾ ਟੈਣੀ ਜਿਹੜਾ ਉਹ ਨੂੰ ਮੰਨਦਰ ਨਹੀਂ ਕੀਤਾ ਜਾਂਦਾ ਇਹ ਉਹਨਰੇਗਾਲੇ ਮਸਲੇ ਆ ਕਿਸਾਨਾਂ ਮਿੱਦੂਨਾਂ ਦਾ ਸਮੁੱਚਾ ਕਰਜ਼ਾ ਮਾਫ਼ ਕਰਨ ਦੀ ਗੱਲ ਆ ਜਿਹਦੇ ਨਾਲ ਹੀ ਜਿਹੜੇ ਆਦੀਵਾਸੀ ਲੋਕ ਆ ਬੈਠੇ ਉਹਨਾਂ ਦੇ ਜੰਗਲ ਜ਼ਮੀਨ ਉਹਨਾਂ ਦੇ ਕਬਜ਼ਾ ਜਿਹੜਾ ਇਹ ਕਰੀ ਜਾਂਦੇ ਆ ਆ ਉਹ ਜਿੰਨਾ ਚਿਰ ਸਾਰਾ ਕੁਝ ਬੰਦ ਨਹੀਂ ਹੁੰਦਾ ਉਹਨਾਂ ਚਿਰ ਇਹ ਮੋਰਚਾ ਚੱਲੂਗਾ ਉਹਦੇ ਵਾਸਤੇ ਕਿਸਾਨਾਂ ਦਾ ਪੂਰਾ ਮਨ ਭੜਿਆ ਵਾ ਐ ਰੌ ਦੇ ਵਿੱਚ ਆ ਕਿਉਂਕਿ ਜਦੋਂ ਅਸੀਂ ਮੂਟਕਾ ਕਰਦੇ ਆ ਅਸੀਂ ਟੋਅਟਵਾਈ ਕਰਦੇ ਹਾਂ ਮਾਨਸਿਕ ਪੱਧਰ ਦੇ ਕਿਸਾਨ ਸਾਡਾ ਕਿੱਥੇ ਕੋਲਤਾ ਪੂਰੀ ਤਿਆਰੀ ਆ ਉਨਾ ਨੂੰ ਬਗਾਵਤ ਵੀ ਲੜਾਈ ਤੋਂ ਬਗੈਰ ਸਰਨਾ ਨਹੀਂ ਜਿੱਤਰਾ ਦਾ ਸਰਕਾਰ ਮਸਲਾ ਲੈ ਕੇ ਆ ਰਹੀ ਆ ਕੋਦਣਾ ਸਾਨੂੰ ਕਿਦਣਾ ਕਿਤੇ ਘਿਰਦਾ ਪੈਣਾ ਤੇ ਸ਼ੰਭੂ ਮੋਰਚਾ ਜੇ ਲੰਮਾ ਚੱਲੂਗਾ ਤੇ ਲੰਬੇ ਜੋਰ ਤੌਰ ਤੇ ਉਥੇ ਭਵਾਂਗੇ ਜਿਲ੍ਹੇ ਦੇ ਸੱਜਾ ਮੰਗਾ ਹਾਲ ਨਹੀਂ ਹੋ ਰਿਹਾ ਤਾਂ ਕਿੰਨੇ ਚਿਰ ਵਾਸਤੇ ਮੋਰਚਾ ਚੱਲੂਗਾ ਲੰਬਾ ਚੱਲੂਗਾ ਤੇ ਮੋਰਚਾ ਚੋਣਾਂ ਤੋਂ ਬਾਅਦ ਵੀ ਚੱਲੂਗਾ ਕੋਈ ਸਮਾਂ ਸਰਕਾਰ ਬਣ ਜਾਂਦੀ ਆ ਫੇਰ ਵੀ ਚੱਲੂਗਾ ਕੋਈ ਸਮਾਂ ਤੋਂ ਸਾਨੂੰ ਲੱਗਦਾ ਵੀ ਇਹ ਇਹ 2 ਸਾਲ ਵੀ ਚੱਲ ਸਕਦਾ 3 ਸਾਲ ਵੀ ਚੱਲ ਸਕਦਾ ਤੇ ਜਿੰਨਾ ਚਿਰ ਮੰਗਾ ਸਾਡੀ ਹਾਲ ਨਹੀਂ ਹੁੰਦੀਆਂ ਲਗਾਤਾਰ ਉਥੇ ཁྱི ཕྱད ཁྱི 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 ཁྱི